ਚੋਰੀ ਕੀਤੀ ਆ। ਪੈਸੇ ਕੱਢੇ ਨੇ ਇਹਨੇ, ਪੈਸੇ।
मैं ठीक हूँ, मैं ठीक हूँ। कैमरा खोल लो, हाँ, कैमरा खोल लो, कैमरा करके भगवान की कसम।
ਆਹ ਪੈਸੇ ਕੱਢੇ ਨੇ, ਪੈਸੇ ਕੱਢੇ ਨੇ, ਪੈਸੇ ਕਿੰਨੇ ਕੱਢੇ ਨੇ ਪੈਸੇ ਅੰਦਰ?
मैं ठीक है।
ਜਾਂ ਸੋਟੀ।
ਤੁਸੀਂ ਇੱਕ ਮਿੰਟ ਭੈਣ ਜੀ, ਇਹਨੂੰ ਖੜਕਾਓ ਪਹਿਲਾਂ। ਇੱਕ ਇਹ
ਹਾਂ ਨਾ ਬੋਲ, ਹਾਂ ਨਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਮਾਰੋ ਇਹਦੇ ਬਾਂਹ ਪੱਟੋ ਇਹਦੇ।
ਹੋਰ ਇਹਦਾ ਪਰਸ ਚੈੱਕ ਕਰੋ।
ਇੱਕ ਮਿੰਟ ਜੀ।
ਇਹਦਾ ਪਰਸ ਚੈੱਕ ਕਰੋ।
ਮੈਂ 50 ਕਮਾਇਆ ਸੀਗਾ ਜੀ, 2000 ਬਾਹਰ ਚੱਲ ਗਿਆ।
ਤੁਹਾਨੂੰ ਸ਼ੱਕ ਪਿਆ ਸੀਗਾ ਵੀ ਇਹਨਾਂ ਨੇ ਕੱਢੇ ਨੇ?
ਮੈਨੂੰ ਅੰਕਲ ਨੇ ਕਿਹਾ, ਮੇਰੇ ਪਾਸ ਇਹ ਮੂੰਹ ਤੇ ਇਹਨਾਂ ਨੇ ਮੂੰਹ ਢੱਕ ਲਿਆ ਏਦਾਂ। ਜਦੋਂ ਹੀ ਅੰਕਲ ਨੂੰ ਸ਼ੱਕ ਹਾਂਜੀ, ਭੱਜ ਗਈ।
ਇਹ ਦੁਕਾਨ ਤੋਂ ਭੱਜੇ ਗਈਆਂ ਨੇ ਫਿਰ? ਪੈਸੇ ਕਿਹੜੇ ਤੁਹਾਡੇ ਪੈਸੇ?
ਹਾਂਜੀ, ਮੈਂ
ਆਹ ਦਿਖਾ ਸਾਰੇ ਇਹਦੇ ਪਰਸ ਇੱਥੇ ਭਾਈ ਇਹਨੇ
कैमरा चला लो। नहीं नहीं, कैमरा चला लो वाला।
ਤੇਰੇ ਨਾਲ ਦੀਆਂ, ਤੂੰ ਬੋਲੇਂਗੀ, ਤੂੰ ਬੋਲੇਂਗੀ, ਤੈਨੂੰ ਫੜਾ ਦੇ, ਤੂੰ ਬੋਲੇਂਗੀ।
ਉੱਥੋਂ ਫੜਾਈ ਹੈ ਜੀ।
भगवान की कसम, मैं कुछ भी नहीं हूँ, पहले कैमरा चला लो।
ਮੇਰੀ ਗੱਲ ਸੁਣ।
ਮਨਦੀਪ ਕੌਰ ਹੈ ਜੀ।
ਅੱਛਾ, ਤੇ ਤੁਸੀਂ ਇੱਥੇ ਕੀ?
ਹਾਂਜੀ, ਕੱਪੜੇ ਖਰੀਦ ਰਹੇ ਸੀ, ਇਹਨਾਂ ਨੇ ਸਾਈਡ ਤੋਂ ਜਿੱਪ ਕੱਢ ਕੇ ਪੈਸੇ ਕੱਢ ਕੇ ਫਰਾਰ ਹੋ ਗਈਆਂ ਜੀ।
ਕਿੰਨੇ ਪੈਸੇ ਕੱਢੇ?
40,000 ਸੀਗਾ ਜੀ।
ਅੱਛਾ, ਕਿੰਨੀਆਂ ਲੇਡੀ ਸੀਗੀਆਂ?
ਤਿੰਨ ਸੀਗੀਆਂ ਜੀ, ਇੱਕੋ ਮਿਲ ਗਿਆ। ਉਹ ਦੂਜੀਆਂ ਕੱਢੇ ਤਾਂ ਦੂਜੀਆਂ ਨੇ ਇਹਨੂੰ ਫੜਾ ਤੇ ਹੀ। ਹਾਂਜੀ, ਉਹਨਾਂ ਨੇ ਇਹਨੂੰ ਫੜਾ ਤੇ।
ਪੈਸੇ ਇੱਥੋਂ ਮਿਲੇ?
ਹਾਂਜੀ, ਪੈਸੇ ਇੱਥੋਂ ਮਿਲੇ ਆ ਜੀ।
ਕੀ ਚਾਹੁੰਦੇ ਹੋ ਤੁਸੀਂ?
ਵੀ ਉਹ ਹੁਣ ਇਹ ਅੰਕਲ ਸ਼ਾਪ ਵਾਲਿਆਂ ਨੂੰ ਜੋ ਵੀ ਕਰਨਾ, ਮੈਂ ਇਸ ਮਾਮਲੇ 'ਚ ਨਹੀਂ ਪੈਣਾ ਚਾਹੁੰਦੀ। ਧੰਨਵਾਦ ਹੈ ਜੀ ਇਹਨਾਂ ਦਾ ਜਿਨ੍ਹਾਂ ਨੇ ਦੇ ਦਿੱਤੇ। ਚਲੋ ਹਾਂਜੀ।
ਲੋਕਲ ਹੀ ਰਹਿੰਦੇ ਕਿ ਬਾਹਰੋਂ?
ਹਾਂਜੀ, ਲੋਕਲ ਹੀ ਆਏ।
ਇਹਦਾ ਅਸੀਂ ਰੋਡ ਤੋਂ ਜਾ ਕੇ।
ਕੀ ਨਾਂ ਜੀ ਆਪਣਾ?
ਮੇਰਾ ਹਰਮੀਤ ਸਿੰਘ ਜੀ।
ਅੱਛਾ, ਕਿਹੜਾ ਤੁਹਾਡਾ?
ਅਸੀਂ ਸ਼ਾਪ ਤੇ ਆ ਜੀ, ਆਪਣੀ ਸ਼ਾਪ।
ਕੀ ਨਾਂ ਜੀ?
ਆਪਣੀ ਲੱਕੀ ਗਾਰਮੈਂਟ ਦੀ ਸ਼ਾਪ ਹੈ ਜੀ ਨਾਮ।
ਅੱਛਾ ਜੀ, ਕਿਵੇਂ ਹੋਇਆ ਜੀ, ਕੀ?
ਇਹ ਸਾਡੇ ਕੋਲ ਆਏ ਕਸਟਮਰ, ਕੱਪੜੇ ਖਰੀਦ ਰਹੇ ਸੀਗੇ, ਦੋ ਤਿੰਨ ਲੇਡੀਆਂ ਆਈਆਂ, ਇਹਨਾਂ ਦੇ ਅੱਗੋਂ ਜਿੱਪ ਖੋਲ ਕੇ ਨਾ ਪੈਸੇ ਕੱਢ ਕੇ ਲੈ ਗਏ। ਸਾਨੂੰ ਸ਼ੱਕ ਹੋਇਆ ਵੀ ਇਹ ਲੇਡੀਆਂ ਕਿਉਂ ਖੜੀਆਂ ਨੇ ਨਟਕ ਇੱਥੇ ਖੜ ਕੇ। ਇਹਨਾਂ ਦੀ ਜਿੱਪ ਖੋਲਿਆ, ਪੈਸੇ 40 45 ਹਜ਼ਾਰ ਰੁਪਇਆ ਸੀਗਾ ਇਹਨਾਂ ਦੇ ਪਰਸ 'ਚ, ਕਾਪੀ ਸੀਗੀ ਨੋਟਾਂ ਦੀ, ਉਹ ਕੱਢ ਕੇ ਜਦੇ ਭੱਜੀਆਂ ਗਈਆਂ ਇੱਥੋਂ। ਸਾਨੂੰ ਸ਼ੱਕ ਹੋ ਗਿਆ ਵੀ ਭੱਜੀਆਂ ਭੱਜੀਆਂ ਗਈਆਂ। ਸਾਰੀ ਮਾਰਕੀਟ ਗਏ, ਲੇਡੀ ਤਿੰਨ ਜਨਾਨੀਆਂ ਸੀਗੀਆਂ ਵੀ ਭੱਜੀਆਂ ਭੱਜੀਆਂ ਗਈਆਂ ਨੇ ਉੱਥੋਂ। ਅਸੀਂ ਫਟਾਫਟ ਭੱਜੇ ਗਏ, ਸੜਕ ਪਾਰ ਕਰਨ ਲੱਗੇ, ਅਸੀਂ ਉੱਥੋਂ ਫੜ ਲੀਆਂ ਤਿੰਨ, ਦੋਨਾਂ ਨੂੰ ਫੜਿਆ, ਇੱਕ ਤਾਂ ਭੱਜ ਗਈ ਫਟਾਫਟ ਜਿਹਦੇ ਕੋਲ ਪੈਸੇ। ਇਹਦੇ ਕੋਲ ਅਸੀਂ ਕਿਹਾ ਕੱਢ ਪੈਸੇ ਸਾਡੇ ਕਿੱਥੇ ਨੇ। ਇਹਨੇ ਆਪਣੇ ਇੱਥੋਂ ਕੱਢਿਆ, ਇੱਥੋਂ ਕੱਢ ਕੇ ਮੈਨੂੰ ਕਾਪੀ 40 45 ਹਜ਼ਾਰ ਦੀ ਕਾਪੀ ਫੜਾਤੀ। ਜੋ ਅਸੀਂ ਇਹਨੂੰ ਫੜ ਕੇ ਲੈ ਕੇ ਆਂਦਾ, ਪੈਸੇ ਮੈਨੂੰ ਇਹਨੇ ਫੜਾਏ, ਆਹ ਲੇਡੀ ਨੇ ਜਿਹੜੀ ਫੜੀ ਆ ਅਸੀਂ। ਫਿਰ ਅਸੀਂ ਇਹਨੂੰ ਫੜ ਕੇ ਮੈਂ ਇੱਥੇ ਦੁਕਾਨ ਤੇ ਲੈ ਕੇ ਆਇਆ ਤੇ ਇਹਨਾਂ ਦੇ ਕੋਲ ਨਾਲੇ ਇਹਨਾਂ ਨੂੰ ਪੈਸੇ ਵਾਪਸ ਕਰ ਕੀਤੇ 40 50 ਹਜ਼ਾਰ ਰੁਪਇਆ। ਹਾਂ, ਇਹਨਾਂ ਨੂੰ ਪੈਸੇ ਮਿਲ ਗਏ।
ਕਿੱਥੋਂ ਕਿੱਥੋਂ ਫੜੀਆਂ ਜਾ ਕੇ ਜੀ?
ਇਹ ਆਪਣੇ ਪਾਰਕਿੰਗ ਦੇ ਬਾਹਰ ਹੀ ਜੀ।
ਅੱਛਾ, ਤੇ ਬਾਕੀ ਨਾਲ ਵਾਲੇ ਭੱਜ ਗਏ?
ਬਾਕੀ ਨਾਲ ਵਾਲੇ ਦੋ ਲੇਡੀਆਂ ਭੱਜ ਗਈਆਂ ਜੀ।
ਜਿਹੜੀਆਂ ਅੰਦਰੋਂ ਆਈਆਂ ਨੇ, ਅੰਦਰ ਆ ਕੇ ਜਿਹੜੀਆਂ ਅੰਦਰ ਆਈਆਂ ਉਹ ਕੱਢ ਕੇ ਲੈ ਗਈਆਂ, ਗਾਹਾਂ ਇਹਨੂੰ ਜਾ ਕੇ ਫੜਾ ਦੇ। ਜਦ ਉਹ ਫੜੀਆਂ ਤੇ ਉਹਨੇ ਫਟਾਫਟ ਪੈਸੇ ਇਹਨੂੰ ਫੜਾ ਦੇ, ਇਹਨੇ ਲੁਕੋਲੇ। ਇਹ ਇਹਨਾਂ ਨੇ ਆ ਭੈਣ ਜੀ ਨਾਲ ਗਏ ਜਿਨ੍ਹਾਂ ਦੇ ਪੈਸੇ ਕੱਢੇ। ਅਸੀਂ ਮੁੰਡੇ ਭਜਾਏ ਤਿੰਨ ਚਾਰ, ਜਾਂ ਫੜ ਲਈਆਂ ਜਾ ਕੇ ਜੀਟੀ ਰੋਡ, ਜੀਟੀ ਰੋਡ ਪਾਰ ਕਰ ਗਈਆਂ ਜੀ ਦੋ ਜਣੀਆਂ।
ਤੁਹਾਡੇ ਸੀਸੀਟੀਵੀ ਕੈਮਰੇ ਲੱਗੇ ਜੀ?
ਹਾਂਜੀ, ਲੱਗਿਆ ਹੋਇਆ ਜੀ ਕੈਮਰਾ।
ਤੇ ਆਈ ਹੈ ਰਿਕਾਰਡਿੰਗ ਵਿੱਚ?
ਦੇਖੋ, ਚੈੱਕ ਕਰ ਰਹੇ ਜੀ, ਉਹ ਦੇਖੋ ਹੋ ਰਿਹਾ ਚੈੱਕ। ਉਹਦਾ ਭੈਣ ਜੀ ਨੂੰ ਸ਼ੱਕ ਪਿਆ, ਮੈਂ ਕਿਹਾ ਭੈਣ ਜੀ ਇਹ ਜਨਾਨੀਆਂ ਭੱਜੀਆਂ ਨੇ, ਉਹ ਦੱਸ ਦਿੰਦੇ।
ਹਾਂਜੀ, ਮਾੜੇ ਦਾਦੋ ਸਾਹਿਬ, ਜਿਹੜੀ ਚੋਰਨੀਆਂ ਫੜੀਆਂ, ਕੀ ਹੋਇਆ ਜੀ?
ਇਹ ਚੋਰ ਵੀ ਬੜੀ ਸੀ, ਇਹਨਾਂ ਦੇ ਪੈਸੇ ਮਿਲ ਗਏ, ਕਹਿੰਦੇ ਸਾਡੇ ਕੋਲ ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ।
ਕਿੰਨੀਆਂ ਸੀਗੀਆਂ ਫੜੀਆਂ ਗਈਆਂ ਜੀ?
ਦੋ ਸੀ ਨਾ, ਇੱਕ ਸੀ ਫੜੀ ਹੋਈ ਤੇ ਬਾਕੀ ਦੋ ਭੱਜ ਗਈਆਂ। ਜਿਨ੍ਹਾਂ ਨੇ ਚੋਰੀ ਕੀਤੀ ਸੀ ਉਹ ਭੱਜ ਗਈਆਂ।
ਕਿੱਥੋਂ ਹੋਇਆ ਜੀ ਇਹ ਸਾਰਾ ਮਾਮਲਾ ਜੀ?
ਇਹ ਦੁਕਾਨ ਆ, ਇਹ ਦੁਕਾਨ।
ਹਾਂਜੀ, ਕੀ?
ਕਿਹੜੀ ਗਵਰਨਮੈਂਟ ਲੱਕੀ ਗਾਰਮੈਂਟਸ ਆ, ਉਹਦੇ ਕੋਲ ਇੱਥੇ ਹੋਈ ਹੈ।
ਕੌਣ ਜੀ, ਕੀ ਦੱਸਿਆ ਇਹਨਾਂ ਨੇ ਤੁਹਾਨੂੰ ਜੀ, ਕਿਵੇਂ ਲੇਡੀ?
ਇਹ ਕਹਿੰਦੇ ਵੀ ਸਾਡੇ ਮੇਰੇ ਪੈਸੇ ਮਿਲ ਗਏ, ਮੈਂ ਕੋਈ ਕਾਰਵਾਈ ਨਹੀਂ ਕਰਾਉਣੀ ਹੈਗੀ, ਤੇ ਜੇ ਉਹ ਦੇਖਦੇ ਆ, ਕੋਈ ਵੈਰੀਫਾਈ ਕਰਦੇ ਆ ਆਪਾਂ, ਜੇ ਉਹਨਾਂ ਕੋਲ ਕੁੜੀਆਂ ਮਿਲ ਗਈਆਂ ਉਹਨਾਂ ਦੇ ਖਿਲਾਫ ਐਕਸ਼ਨ ਲਵਾਂਗੇ ਆਪਾਂ।
ਤੁਸੀਂ ਉਹ ਤੁਹਾਡੇ ਥਾਣੇ ਫੜਾਤੀਆਂ ਜੀ ਉਹ ਤੁਹਾਨੂੰ?
ਨਹੀਂ, ਹਾਲੇ ਫੜਾਈਆਂ ਨਹੀਂ।
ਹਾਂਜੀ?
ਫੜਨੀਆਂ ਹਾਲੇ ਤਾਂ।
ਅੱਛਾ ਜੀ।